ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਪਾਂ ਆ ਬਾਈ ਸ਼ਰਮੇ ਕੋਲੇ ਤੇ ਮਿਲਾਉਣੇ ਆ ਬਾਈ ਸ਼ਰਮੇ ਨਾਲ।
ਬਹੁਤ ਵਧੀਆ।
ਜਿੰਨੇ ਟਰੈਕਟਰ ਆ ਬਾਈ ਸ਼ਰਮੇ ਦੇ ਖੜੇ ਆ।
ਕਿਵੇਂ ਹੋ? ਕਾਹਦੀਆਂ ਕੁੰਡੀਆਂ ਭਰਾਵਾ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਬੁੱਧਵਾਰ ਟਰੈਕਟਰਾਂ ਦੀ ਮੰਡੀ ਲੱਗੀ ਹੈ ਜੀ, ਤਰੀਕ ਹੈਗੀ ਛੱਬੀ, ਠੀਕ ਹੈ ਜੀ ਗੱਲ। ਤੇ ਅੱਜ ਆਪਾਂ ਟਰੈਕਟਰ ਦਿਖਾਵਾਂਗੇ ਤੁਹਾਨੂੰ, ਦੋ ਟਰੈਕਟਰ ਮੇਰੇ ਆਪਦੇ ਆ, ਬਾਕੀ ਮੰਡੀ ਵਾਲਿਆਂ ਦੇ ਆ ਬਾਈ। ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਦੱਸਣ ਦੀ, ਉਨੇ ਦਾ ਰੇਟ ਦੱਸਾਂਗੇ ਜਿੰਨਾ ਕਾ ਕੋਈ ਨਾ ਦੇ, ਠੀਕ ਹੈ। ਸਭ ਤੋਂ ਪਹਿਲਾਂ ਆ ਗਿਆ ਪੈਂਤੀ ਵਾਲਾ ਸੋਨਾਲੀਕਾ, ਠੀਕ ਹੈ।
ਪੈਂਤੀ ਵਾਲਾ ਸੋਨਾਲੀਕਾ ਆ ਗਿਆ ਜੀ।
ਇਹ ਦੋ ਹਜ਼ਾਰ ਦਸ ਮਾਡਲ ਆ ਵੀਰੇ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਟਾਇਰ ਖੈਰ ਚਾਰੇ ਨਵੇਂ ਆ, ਪਿਛਲੇ ਚੌਦਾਂ ਲਏ ਆ।
ਠੀਕ ਹੈ, ਠੀਕ ਹੈ।
ਤੇ ਟਰੈਕਟਰ ਬਾਈ ਚੰਗਾ ਬਹੁਤ ਆ, ਪੈਸੇ ਬਹੁਤ ਲਾਏ ਬਾਈ ਬਾਈਆਂ ਨੇ ਤੇ ਤੇ ਚਲਾ ਕੇ ਬਾਹ ਕੇ ਜਿਹਨੇ ਚਲਾ ਲਿਆ ਨਾ ਬਾਈ ਉਹ ਛੱਡਦਾ ਨਹੀਂ ਇਹਨੂੰ।
ਹੂੰ ਛੱਡਦਾ ਨਹੀਂ ਆਂਦਾ ਤੁਹਾਨੂੰ ਡੈਕ ਡੁੱਕ।
ਡੈਕ ਡੁੱਕ ਜਾਂ ਵਿੱਚੇ ਬਾਈ ਇਹਦਾ ਕਿਹਦਾ ਇਹ, ਬਾਕੀ ਬਾਈ ਉਹ ਮਾਲਕ ਹੈ ਹੀ ਨਹੀਂ, ਠੀਕ ਹੈ ਗੱਲ।
ਠੀਕ ਹੈ, ਇੱਥੇ ਦੋ।
ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਬਾਈ।
ਠੀਕ ਹੈ,
ਤੇ ਆਪਾਂ ਪੁੱਛ ਲੈਣੇ ਕਿੱਥੇ ਹੈ ਬਾਈ, ਕਿੱਧਰ ਗਏ?
ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆਈ ਡੀ I ਸੋਨਾ ਲੈ।
ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ ਬਾਈ, ਜੇ ਕਿਸੇ ਨੇ ਲੈਣਾ ਹੋਇਆ ਆਪਾਂ ਕੰਟੈਕਟ ਨੰਬਰ ਦੇ ਦਾਂਗੇ।
ਹਾਂ, ਦੇ ਦਾਂਗੇ।
ਉਸ ਤੋਂ ਬਾਅਦ ਦੇ ਵਿੱਚ ਅੱਠ ਸੌ ਪਚਵੰਜਾ ਵੀਹ ਮਾਡਲ, ਇਹਦਾ ਨੰਬਰ ਹੈਗਾ ਸੰਗਰੂਰ ਦਾ ਪੀ ਬੀ ਤੇਰਾਂ, ਠੀਕ ਹੈ ਗੱਲ।
ਅੱਠ ਸੌ ਪਚਵੰਜਾ ਆ ਗਿਆ, ਵੀਹ ਮਾਡਲ, ਸੰਗਰੂਰ ਦਾ ਨੰਬਰ। ਠੀਕ ਆ, ਪੰਜਾਬ ਨੰਬਰ ਟਰੈਕਟਰ ਆ ਬਾਈ।
ਤੇ ਪੰਜਾਬ ਨੰਬਰ ਆ, ਟੌਪ ਮਾਡਲ ਆ, ਟਰੈਕਟਰ ਸੋਹਣਾ ਬਹੁਤ ਆ ਵੀਰੇ, ਡੈਕ ਡੁੱਕ ਜਿਹਾ ਵਿੱਚ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਸੈਲਫ ਸਟਾਰਟ ਆ, ਠੀਕ ਆ।
ਹਾਂ, ਇਹ ਸਭ ਨਾਲ ਹੈ। ਠੀਕ ਹੈ ਜੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂ
ਤੇ ਛੇ ਲੱਖ ਰੁਪਇਆ ਡਿਮਾਂਡ ਆ ਬਾਈ, ਟਰੈਕਟਰ ਦੇਵਾਂਗੇ ਪੰਜ ਲੱਖ ਤੇ ਪਝੱਤਰ ਹਜ਼ਾਰ ਦਾ।
ਹਾਂ, ਪੰਜ ਲੱਖ ਤੇ ਪਚੱਤਰ ਹਜ਼ਾਰ।
ਹਾਂਜੀ, ਇਹਦਾ ਦਾ ਨੰਬਰ ਆਪਣੇ ਕੋਲ ਹੈਗਾ, ਜੇ ਕਿਸੇ ਨੇ ਲੈਣਾ ਹੋਇਆ ਆਪਾਂ ਤੋਂ ਨੰਬਰ ਲੈ ਲਓ।
ਠੀਕ ਹੈ। ਹਾਂ,
ਉਸ ਤੋਂ ਬਾਅਦ ਆ ਗਿਆ ਇੰਡੋ ਫਾਰਮ, ਆਏ ਮੇਰਾ ਆਪਦਾ ਵੀਰੇ, ਜਿੰਨੇ ਦਾ ਇਹ ਆਪਾਂ ਦੇ ਦਾਂਗੇ ਉਹਨੇ ਦਾ ਸ਼ਾਇਦ ਕੋਈ ਨਾ ਦੇ ਸਕੇ।
ਇੰਡੋ ਫਾਰਮ ਆ ਗਿਆ। ਹੂੰ ਦੇ ਸਕੇ, ਸਹੀ ਗੱਲ ਹੈ।
ਦੋ ਹਜ਼ਾਰ ਇੱਕੀ ਮਾਡਲ ਆ, ਫਸਟ ਪਾਰਟੀ ਆ, ਪੰਜਾਹ ਐਚ ਪੀ ਟਰੈਕਟਰ ਹੁੰਦਾ, power steering, double distributor, reverse P T O, double clutch, side gear,
ਹਾਂ, ਦੂਸਰਾ ਠੀਕ। ਹਾਂ, side gear ਆ ਬਾਈ,
ਤੇ ਸਾਰਾ ਓਰੀਜਨਲ ਟਰੈਕਟਰ ਹੈ ਵੀਰੇ।
ਸਾਰੀ ਸਹੂਲਤਾਂ।
ਤੀਹ ਅੜਤਾਲੀ ਹਰਿਆਣਾ ਨੰਬਰ ਆ, ਐਨਓਸੀ ਪੰਜਾਬ ਦੀ ਆਪਾਂ ਦੇ ਦਾਂਗੇ, ਉਹ ਮੇਰੀ ਜ਼ਿੰਮੇਵਾਰੀ।
ਠੀਕ ਹੈ, ਠੀਕ ਹੈ।
ਇਹ ਟਰੈਕਟਰ ਦੇ ਦਾਂਗੇ ਆਪਾਂ ਜੀ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਦਾ, ਮੌਕੇ ਤੇ ਮਾੜਾ ਮੋਟਾ ਮੌਕੇ ਤੇ ਮਾਨਤਾਨ ਹੋ ਜੂ, ਠੀਕ ਹੈ ਗੱਲ ਜੀ।
ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ। ਅੱਗੇ ਆ ਗਿਆ।
ਇਹ ਤੇ ਤਿੰਨ ਲੱਖ ਰੁਪਇਆ ਲੋਨ ਹੋ ਜੂਗਾ।
ਠੀਕ ਆ, ਲੋਨ ਵੀ ਹੋ ਜਾਊਗਾ ਬਾਈ।
ਆਹ ਟਰੈਕਟਰ ਤੇ ਬਾਈ ਜਿੰਨੇ ਦਾ ਟਰੈਕਟਰ ਆ ਉਦੋਂ ਵੱਧ ਦਾ ਲੋਨ ਹੋ ਜੂਗਾ, ਠੀਕ ਹੈ।
ਠੀਕ ਹੈ,
ਜੇ ਜ਼ਮੀਨ ਵਾਲਾ ਬੰਦਾ ਟਰੈਕਟਰ ਲੈਂਦਾ ਤਾਂ ਇਹਦਾ ਚਾਰ ਲੱਖ ਤੇ ਚਾਲੀ ਪੰਤਾਲੀ ਹਜ਼ਾਰ ਦਾ ਲੋਨ ਹੋ ਜੂ।
ਹੋ ਜਾਊਗਾ। ਹਰਿਆਣਾ ਨੰਬਰ ਆਈ ਹੈ।
ਉੱਨੀ ਮਾਡਲ ਆ, ਫਸਟ ਪਾਰਟੀ ਆ, ਗੇਅਰ ਇੰਜਨ ਦਾ ਓਕੇ ਆ, ਸਾਰਾ ਓਰੀਜਨਲ ਆ, ਕਿਤੇ ਇਹਦੇ ਬਾਈ ਚਾਬੀ ਵੀ ਨਹੀਂ ਲੱਗੀ ਇਹਦੇ।
ਹੂੰ ਠੀਕ। ਹਾਂ ਜਮਾ।
ਟਾਇਰ ਖੁ ਖੈਰ ਚੰਗੇ ਆ ਬਾਈ, ਅੱਸੀ ਪਚਾਸੀ ਪੈਸੇ ਪਿਛਲੇ ਟਾਇਰ ਹੈਗੇ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਹੈਗਾ ਨਾਲ ਹੀ ਆ ਬਾਈ।
ਹੂੰ ਹੈਗੇ ਆ।
ਤੇ ਰੇਟ ਦੀ ਗੱਲ ਕਰੀਏ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ ਰੇਟ ਆ।
ਹੂੰ।
ਠੀਕ ਹੈ ਗੱਲ, ਅੱਜ ਮੇਰੇ ਮੁੰਡੇ ਨੇ ਭਰਤਾ ਘੱਟ, ਚਲੋ ਕੋਈ ਗੱਲ ਨਹੀਂ। ਸਾਈਡ ਗੇਅਰ ਵਾਲਾ ਬਾਈ ਇਹ, ਡਬਲ ਕਲੱਚ ਰਸ ਸਪੀਡ ਗੋ।
ਹਾਂ, ਸਾਈਡ ਗੇਅਰ ਦੇ। ਠੀਕ ਹੈ।
ਇਹ ਟਰੈਕਟਰ ਦੇ ਦਾਂਗੇ ਆਪਾਂ ਜੀ ਸਵਾ ਚਾਰ ਲੱਖ ਰੁਪਏ।
ਸਵਾ ਚਾਰ ਲੱਖ ਰੁਪਏ।
ਠੀਕ ਆ, ਸਾਰਾ ਓਰੀਜਨਲ। ਉਰੇ ਲਿਆ ਭੁੱਲਰ ਕੈਮਰਾ, ਇੱਥੇ ਮਾਰ ਤੂੰ ਆ ਦੇ ਪਿਆਰਾ ਜਮਾ ਨਾਗ ਵਰਗਾ।
ਜਮਾ ਇੰਜਨ ਬਹੁਤ ਸਾਫ।
ਸਹੀ ਗੱਲ ਆ।
ਠੀਕ ਹੈ ਨਾ ਗੱਲ? ਵੈਸੇ ਕੋਈ ਯਕੀਨ ਨਹੀਂ ਮੰਨਦਾ ਹੁੰਦਾ।
ਕੋਕਾ ਪੀਜੀ ਆ,
ਹਾਂ।
ਠੀਕ ਹੈ ਗੱਲ?
ਬਹੁਤ ਸੋਹਣਾ ਟਰੈਕਟਰ।
ਹਾਂਜੀ।
ਤੇ
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ।
ਆਹ ਅੱਠ ਸੌ ਪਚਵੰਜਾ ਨਾ ਜਿਹੜਾ ਬਾਈ, ਇਹ ਜ਼ਿਮੀਂਦਾਰ ਟਰੈਕਟਰ ਆ। ਇਹਦਾ ਆਪਾਂ ਨੰਬਰ ਵੀ ਬਾਈ ਦਾ ਸਿੱਧਾ ਦੇਵਾਂਗੇ ਇਹਨਾਂ ਦਾ।
ਠੀਕ ਹੈ।
ਇਹ ਚੌਦਾਂ ਮਾਡਲ ਆ ਬਾਈ, ਸਾਰਾ ਓਰੀਜਨਲ ਆ।
ਠੀਕ ਹੈ।
ਇੱਕ ਮਾਡਲ ਹੀ ਚੌਦਾਂ ਯਾਰ।
ਠੀਕ ਹੈ, ਟਾਇਰ ਵੀ ਦੂਸਰੇ ਪਾਸੇ ਪਿਆ।
ਟਰੈਕਟਰ ਦਾ ਕੰਡੀਸ਼ਨ ਤਾਂ ਯਾਰ ਸਤਾਰਾਂ ਅਠਾਰਾਂ ਵਰਗੀ ਪਈ ਆ।
ਹਾਂਜੀ। ਠੀਕ ਹੈ।
ਤੇ ਫਸਟ ਪਾਰਟੀ ਆ। ਤੁਸੀਂ ਨਵਾਂ ਕਢਾਈ ਬਾਪੂ?
ਆ ਡਿੱਕ ਡੁੱਕ ਵਿੱਚ ਹੀ
ਬਾਪੂ ਨੇ ਨਵਾਂ ਕਢਾਇਆ ਸੀ ਬਾਪੂ ਦੇ ਨਾਂ। ਬਾਪੂ ਦੇ ਭਾਵੇਂ ਉੱਤੇ ਬਿਠਾ ਕੇ ਫੋਟੋਆਂ ਖਿੱਚ ਲਿਓ।
ਸਹੀ ਗੱਲ ਹੈ।
Aadhaar card, PAN card, vote card, Aadhaar card, ration card, ਜੋ ਮਰਜ਼ੀ ਲੈ ਲਿਓ।
ਹਾਂ। ਠੀਕ ਹੈ।
ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ? ਖੜੋ ਇੱਕ ਮਿੰਟ, ਗੱਲ ਸੁਣੋ। ਕਿਹੜਾ ਪਿੰਡ ਆ?
ਵੀਡੀਓ ਬਣੀ
ਕਣਕ ਵਾਲਾ ਜੀ। ਕਿਹੜਾ ਪਿੰਡ ਆ? ਕਣਕ ਵਾਲਾ ਰਾਮਾ ਮੰਡੀ ਕੋਲੇ।
ਰਾਮਾ ਮੰਡੀ ਕੋਲ, ਫੁੱਲੋ ਖਾਰੀ ਕੋਲੇ ਕੀ ਆ, ਗੁਰੂ ਗੋਬਿੰਦ ਸਿੰਘ ਜੀ ਰਿਫਾਈਨਰੀ।
ਠੀਕ ਆ। ਆ ਡੈਕ ਡੈਕ ਡੁੱਕ ਜਾ। ਹਾਂ, ਮੈਂ ਸਮਝ ਗਈ। ਆ ਡੈਕ ਡੁੱਕ ਜਾ ਵਿੱਚੇ ਕਿ ਨਹੀਂ?
ਇਹ ਡੈਕ ਵੀਰੇ, ਵੈਸੇ ਤਾਂ ਜਿਹੜਾ ਰੇਟ ਅਸੀਂ ਲਿਖਾਇਆ ਹੈਗਾ ਉਹਦੇ ਡੈਕ ਡੈਕ
ਡੈਕ ਤੋਂ ਬਿਨਾਂ ਹੀ ਦੱਸਦੇ ਰੇਟ। ਠੀਕ ਆ। ਪਹਿਲਾਂ ਤਾਂ ਤੇਰਾ ਕੰਟੈਕਟ ਨੰਬਰ ਬੋਲ, ਕੀ ਆ ਮੋਬਾਈਲ ਨੰਬਰ?
ਤੋਂ ਬਾਹਰ ਅੱਜ ਚੁਰਾਨਵੇਂ ਛੇ ਸੌ ਤੇਤੀ
ਚੁਰਾਨਵੇਂ ਛੇ ਸੌ ਤੇਤੀ
ਇਕਹੱਤਰ ਨੌ ਸੌ ਬਿਆਸੀ।
ਇਕਹੱਤਰ ਨੌ ਸੌ ਬਿਆਸੀ ਬਾਈ ਦਾ ਨੰਬਰ ਆ। ਨਾਂ ਕੀ ਆ?
ਬੱਬੂ ਨਾ।
ਬੱਬੂ ਆ ਬਾਈ ਦਾ ਨਾਂ, ਪਿੰਡ ਕਣਕਵਾਲ।
ਹੂੰ।
ਜੇ ਕਿਸੇ ਨੇ ਲੈਣਾ ਕੰਟੈਕਟ ਕਰ ਲਿਓ। ਚੌਦਾਂ ਮਾਡਲ, ਚਾਰ ਅੱਸੀ ਲਿਖਿਆ ਬਾਈ, ਕਿੰਨੇ ਦਾ?
ਉਹਦੇ ਆ ਬਈ ਪੈਂਹਠ।
ਇੱਥੇ ਡਿੱਕ ਕਿੱਥੇ ਦਾ?
ਨਹੀਂ, ਡੈਕ ਤੋਂ ਬਿਨਾ ਡੰਡਾ ਫੱਟੀ ਛਤਰੀ ਸਾ ਕੋਈ ਨਾਲ ਆ, ਡੈਕ ਲਾ ਕੇ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਕਹਿੰਦਾ।
ਹਾਂ, ਬਿਨਾਂ ਬਿਨਾਂ ਡੈਕ ਤੋਂ। ਹਾਂ।
ਬਾਕੀ ਬਾਈ ਨਾਲ ਕੰਟੈਕਟ ਕਰ ਲਿਓ।
ਠੀਕ ਹੈ।
ਠੀਕ ਹੈ ਗੱਲ? ਲੈ ਤੈਨੂੰ ਇੱਕ ਟਰੈਕਟਰ ਹੋਰ ਦਿਖਾਉਂ ਇਸ ਵੀਡੀਓ ਦੇ ਵਿੱਚ।
ਹਾਂ।
ਆ ਖੜਾ ਇਹ ਬਾਈ ਟਰੈਕਟਰ ਹੈਗਾ ਮਾਨ ਵਾਲੇ ਤੋਂ, ਅਠਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਮਹਿੰਦਰਾ ਮੈਸੀ। ਠੀਕ। ਹੂੰ।
ਤੇ ਬੰਦਾ ਇੱਥੇ ਹੀ ਫਿਰਦਾ ਸੀ ਉਹ।
ਲਓ ਜੀ, ਤੁਸੀਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਜਮਾ।
ਠੀਕ ਹੈ ਗੱਲ? ਇਹ ਬਾਈ ਇੱਕ ਲੱਖ ਚਾਲੀ ਕੁ ਹਜ਼ਾਰ ਦਾ ਟਰੈਕਟਰ ਦੇਊਗਾ ਇਹ ਬਾਈ।
ਠੀਕ ਹੈ।
ਬਾਕੀ ਕੰਟੈਕਟ ਕਰ ਲਿਓ।
ਹਾਂ।
ਠੀਕ ਹੈ ਗੱਲ?
ਸ਼ਰਮੇ ਨਾਲ ਕਨੈਕਟ ਕਰ।
ਤੇ ਹਾਂ, ਉਹ ਤੋਂ ਬਾਅਦ ਕੁਲਵੀਰ ਦੇ ਟਰੈਕਟਰ ਖੜੇ ਆ।
ਹਾਂ।
ਨੰਬਰ ਬੋਲ ਦੇ।
ਹਾਂ, ਮੇਰਾ WhatsApp number ਆ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਠੀਕ ਹੈ ਇਹ ਗੱਲ? ਬਾਈ ਬਣ ਕੇ ਬੇਨਤੀ ਹੱਥ ਬੰਨ ਕੇ, ਕਿਉਂ ਚੌਦਾਂ ਮਾਰਚ ਨੂੰ ਆਪਣੀ ਕੁੜੀ ਦਾ ਵਿਆਹ, ਆਪਣੀ ਤੁਹਾਡੀ ਕੁੜੀ ਦਾ ਵਿਆਹ ਭਰਾਵਾ, ਮੇਰੀ ਕੁੜੀ ਦਾ। ਠੀਕ ਹੈ? ਤੇ ਜਿਹਨੇ ਟਰੈਕਟਰ ਲੈਣਾ ਉਹੀ ਬਾਈ ਬਣ ਕੇ ਫੋਨ ਕਰਿਓ।
ਫੋਨ ਕਰਿਓ, ਸਹੀ ਗੱਲ।
ਬੇਨਤੀ ਹੱਥ ਬੰਨ ਕੇ ਵੀਰੇ ਕਿ ਮੈਂ ਬੀਜੀ ਆ।
ਹਾਂ।
ਤੇ ਉਹ ਮੈਸੀ ਵਾਲਾ ਆ ਗਿਆ, ਮੈਸੀ ਵਾਲੇ ਦਾ ਕੰਟੈਕਟ ਨੰਬਰ ਦੱਸ ਦਿਆਂ ਬਾਈ।
ਠੀਕ ਹੈ।
ਮੈਸੀ ਆਪਣਾ ਨਹੀਂ ਉੱਤੇ ਬੇਨ ਤੋਂ ਕੀ ਹੋ ਕੀ ਹੋ
ਉੱਤੇ ਬਹਿ ਜਾਣਾ, ਉੱਤੇ ਬਹਿ
ਫੋਟੋ ਆਏ ਜੇ ਬਾਲੇ ਬੰਦੇ ਮੈਨੂੰ ਜਾਣਦੇ ਆ, ਮੈਂ ਦਵਾਈਆਂ ਚਲਾਉਂਦਾ
ਕੀ ਹੋ ਜੀ ਫੋਟੋ ਤੇਰੀ ਉਹੀ ਆ ਤੇ ਜਾਣਦਾ ਕੋਣੀ ਤੂੰ ਫੇਮਸ ਹੋਰ
ਨੰਬਰ ਬੋਲ,
ਦਵਾਈਆਂ ਨਾਲ ਜਾਂਦਾ ਸੀ।
ਹੋ ਜਾਏਗਾ। ਅੱਛਾ, ਇੱਕ ਲੱਖ ਪੈਂਹਠ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਨੰਬਰ ਬੋਲ।
ਦੇ ਦੇਂਗੇ ਪੰਤਾਲੀ ਦਾ।
ਚਾਲੀ ਹਜ਼ਾਰ ਰੁਪਏ ਦਾ ਲੈ ਜਾਓ ਇਹ ਤੋਂ।
ਹਾਂ
ਕੰਟੈਕਟ ਨੰਬਰ ਬਾਈ, ਫੋਨ ਨੰਬਰ ਪਚੱਤਰ ਜ਼ੀਰੋ ਇਕਿਆਸੀ ਵੀਹ ਤਿੰਨ ਸੌ ਛਿਆਲੀ ਬਾਈ ਦਾ ਨੰਬਰ ਆ।
ਪਚੱਤਰ ਜ਼ੀਰੋ ਇਕਿਆਸੀ ਆ ਵੀਹ ਤਿੰਨ ਸੌ ਛਿਆਲੀ। ਮਾਨ ਵਾਲੇ ਆਰੋ ਕੋਲੇ ਘਰ ਆ।
ਮਾਨ ਵਾਲੇ ਆਰਓ ਕੋਲੇ ਘਰ ਆ। ਜੇ ਕਿਸੇ ਨੇ ਲੈਣਾ ਹੋਇਆ ਆਹ ਪੈਂਤੀ ਵਾਲਾ, ਇਹਨਾਂ ਨੂੰ ਫੋਨ ਕਰ ਲੈ। ਇੱਕ ਨਾ ਤੁਸੀਂ ਕਹਿੰਦੇ ਹੁੰਦੇ ਬਾਈ ਉਹ ਤੀਹ ਵਾਲਾ ਮੈਸੀ, ਤੀਹ ਵਾਲਾ ਮੈਸੀ, ਉਹ ਆ ਬਾਪੂ ਕੋਲੇ ਆ।
ਹਾਂ, ਆ ਸੀ ਆ ਬਾਪੂ ਦਾ ਇਹ।
ਇਹ ਸਾਡਾ ਗਮੰਡੀ ਆ, ਇਹਦੇ ਕੋਲੇ ਟਰੈਕਟਰ ਖੜਾ ਹੋ। ਬਾਈ ਮੋਬਾਈਲ ਮੋਬਾਈਲ ਹੈਗਾ ਤੇਰੇ ਕੋਲੇ? ਹੈ?